ਜੀ ਹਾਂ ਦੋਸਤੋ, ਤੁਹਾਡਾ ਸਵਾਗਤ ਕਰਦੇ ਹਾਂ ਸਫਰਾਂ ਦੀ ਦਾਸਤਾਂ ਚੈਨਲ ਤੇ। ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦਾ ਕੋਟਕਪੂਰਾ ਸ਼ਹਿਰ, ਜੋ ਹਮੇਸ਼ਾ ਹੀ ਦੁਨੀਆ ਦੇ ਨਕਸ਼ੇ ਤੇ ਰਿਹਾ, ਭਾਵੇਂ ਰਾਜਨੀਤੀ ਹੋਵੇ ਜਾਂ ਕਲਾਕਾਰੀ ਦਾ ਖੇਤਰ ਹੋਵੇ। ਕੋਟਕਪੂਰੇ ਦੇ ਬਹੁਤ ਸਾਰੇ ਰੰਗਕਰਮੀ ਰੰਗਮੰਚ ਤੋਂ ਅਦਾਕਾਰੀ ਦੇ ਖੇਤਰ ਵੱਲ ਗਏ ਅਤੇ ਫਿਲਮ ਖੇਤਰ ਵਿੱਚ ਪੂਰਾ ਨਾਮਨਾ ਖੱਟਿਆ। ਜੇਕਰ ਅਸੀਂ ਚਰਚਿਤ ਨਾਵਾਂ ਦੀ ਗੱਲ ਕਰੀਏ ਤਾਂ ਗੁਰਮੀਤ ਸਾਜਨ, ਪ੍ਰਿੰਸ ਕਵਲਜੀਤ, ਗੁਰਪ੍ਰੀਤ ਤੋਤੀ ਤੇ ਟਹਿਣੀ ਕੋਟਕਪੂਰਾ ਆਦਿ। ਮੈਂ ਅੱਜ ਗੱਲ ਕਰਨ ਜਾ ਰਿਹਾ ਹਾਂ ਅਜਿਹੇ ਹੀ ਰੰਗਕਰਮੀ, ਜਿਨ੍ਹਾਂ ਨੇ ਨਟਰਾਜ ਰੰਗਮੰਚ ਕੋਟਕਪੂਰਾ ਤੋਂ ਆਪਣੀ ਨਿਰਦੇਸ਼ਨਾ ਹੇਠ ਬਹੁਤ ਸਾਰੇ ਨਾਟਕ ਖੇਡੇ। ਇਹਨਾਂ ਦਾ ਜਨਮ ਕੋਟਕਪੂਰਾ ਨਾਲ ਲੱਗਦੇ ਪਿੰਡ ਢਿਲਵਾਂ ਵਿਖੇ ਮਾਤਾ ਰਣਜੀਤ ਕੌਰ ਦੇ ਕੁੱਖੋਂ ਪਿਤਾ ਸਵਰਗਵਾਸੀ ਗੁਰਮੇਲ ਸਿੰਘ ਦੇ ਘਰੇ ਹੋਇਆ। ਰੰਗ ਹਰਜਿੰਦਰ ਜੀ ਦੋ ਭੈਣਾਂ ਤੋਂ ਛੋਟੇ ਤੇ ਇੱਕ ਭਰਾ ਤੋਂ ਵੱਡੇ ਹਨ। ਇਹ ਬਚਪਨ ਤੋਂ ਹੀ ਅਦਾਕਾਰ ਬਣਨਾ ਚਾਹੁੰਦੇ ਸਨ, ਇਸ ਕਰਕੇ ਹਮੇਸ਼ਾ ਨਾਟਕਾਂ ਵਿੱਚ ਹਿੱਸਾ ਲੈਂਦੇ ਰਹਿੰਦੇ ਸਨ, ਪਰ ਪੜ੍ਹਾਈ ਖਤਮ ਹੋਣ ਤੇ ਘਰ ਦੀ ਮਜਬੂਰੀ ਨੂੰ ਦੇਖਦੇ ਹੋਏ ਅਧਿਆਪਕ ਬਣ ਗਏ, ਪਰ ਆਪਣਾ ਸ਼ੌਂਕ ਨਾਲ ਜਾਰੀ ਰੱਖਿਆ। ਮਾਂ-ਬਾਪ ਨੇ ਇਹਨਾਂ ਦਾ ਵਿਆਹ ਇੱਕ ਸੁੰਦਰ ਸੁਸ਼ੀਲ ਲੜਕੀ ਅਮਰਜੀਤ ਕੌਰ, ਜੋ ਕਿ ਪੰਜਾਬੀ ਦੇ ਲੈਕਚਰਰ ਸਨ, ਉਹਨਾਂ ਨਾਲ ਕਰ ਦਿੱਤਾ। ਇਹਨਾਂ ਦੇ ਘਰ ਪ੍ਰਮਾਤਮਾ ਨੇ ਦੋ ਬੇਟਿਆਂ ਦੀ ਦਾਤ ਬਖਸ਼ੀ, ਅੰਸ਼ਪ੍ਰੀਤ ਤੇ ਅਗਮਜੋਤ ਸਿੰਘ। ਜੇਕਰ ਰੰਗ ਹਰਜਿੰਦਰ ਜੀ ਦੇ ਸਟੇਜਾਂ ਤੇ ਖੇਡੇ ਨਾਟਕਾਂ ਦੀ ਗੱਲ ਕਰੀਏ, ਜਿਵੇਂ ਬੰਬੀਹਾ ਬੋਲੇ, ਨਮੋਲੀਆਂ, ਪਤੰਗ ਵਾਲੀ ਡੋਰ, ਨਾਇਕ ਤੇ ਹੋਰ ਬਹੁਤ ਸਾਰੇ ਨਾਟਕ ਇਹਨਾਂ ਵੱਲੋਂ ਖੇਡੇ ਗਏ। ਇਹਨਾਂ ਨੇ ਨਾਟਕ ਤਾਂ ਖੇਡੇ ਖੇਡੇ, ਨਾਲ ਨਾਲ ਨੁੱਕੜ ਨਾਟਕਾਂ ਵਿੱਚ ਵੀ ਹਿੱਸਾ ਲੈਂਦੇ ਰਹੇ। ਸ਼ਾਰਟ ਮੂਵੀ ਸੁੱਤਾ ਨਾਗ, ਵਾਟਰ, ਸੀਰੀ, ਨਜ਼ਰੀਆ, ਗੰਦਲੇ ਪਾਣੀ, ਯੂ ਟਰਨ ਆਦਿ ਵਿੱਚ ਕੰਮ ਕਰ ਬਾਕਮਾਲ ਅਦਾਕਾਰੀ ਦਿਖਾਈ। ਇਸ ਤੋਂ ਇਲਾਵਾ ਸੁਪਰਹਿੱਟ ਫਿਲਮਾਂ ਰੋਜ਼ ਰੋਜੀ ਤੇ ਗੁਲਾਬ ਗੁਰਨਾਮ ਭੁੱਲਰ ਜੀ ਦੇ ਨਾਲ ਕੀਤੀ, ਸਟੂਪਿਡ ਸੈਵਨ, ਗੁਰਮੁਖ, ਮੈਡਲ, ਜੈ ਰੰਧਾਵਾ ਅਤੇ ਤੂੰ ਮੇਰਾ ਕੀ ਲੱਗਦਾ ਪ੍ਰਿੰਸ ਕਵਲਜੀਤ ਨਾਲ ਅਤੇ ਇਹਨਾਂ ਦੀ ਆਉਣ ਵਾਲੀ ਫਿਲਮ ਪਤੰਗ, ਉਹ ਵੀ ਪ੍ਰਿੰਸ ਕਮਲਜੀਤ ਨਾਲ ਆ ਰਹੀ ਹੈ। ਵੈਬ ਸੀਰੀਜ਼ ਯਾਰ ਜਿਗਰੀ ਕਸੂਤੀ ਡਿਗਰੀ ਵਿੱਚ ਬਾਕਮਾਲ ਅਦਾਕਾਰੀ ਕੀਤੀ।
ਦੋ ਹਜ਼ਾਰ ਇੱਕੀ ਵਿੱਚ ਭਾਈ ਜੈਤਾ ਜੀ ਅਵਾਰਡ ਅੰਮ੍ਰਿਤਸਰ ਦੇ ਇੱਕ ਗਰੁੱਪ ਵੱਲੋਂ ਰੰਗ ਹਰਜਿੰਦਰ ਜੀ ਦੇ ਹਿੱਸੇ ਆਇਆ। ਅੱਜ ਕੱਲ੍ਹ ਇਹਨਾਂ ਦੀ ਪਰਿਵਾਰਕ ਫੁਲਵਾੜੀ ਕੋਟਕਪੂਰਾ ਸ਼ਹਿਰ ਵਿੱਚ ਮਹਿਕ ਰਹੀ ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਹ ਦਿਨ ਰਾਤ ਇਸੇ ਤਰ੍ਹਾਂ ਮਿਹਨਤ ਕਰ ਅੱਗੇ ਵਧਦੇ ਰਹਿਣ। ਆਓ ਦੋਸਤੋ, ਅੱਜ ਇੱਕ ਛੋਟੀ ਜਿਹੀ ਮੁਲਾਕਾਤ ਤੁਹਾਡੇ ਨਾਲ ਕਰਾਉਣ ਜਾ ਰਹੇ ਹਾਂ ਰੰਗ ਹਰਜਿੰਦਰ ਜੀ ਦੀ।
ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰੇ, ਉਸ ਸ਼ਹਿਰ ਵਿੱਚ ਜਿੱਥੇ ਬਹੁਤ ਵਧੀਆ ਕਲਾਕਾਰ ਗੁਰਮੀਤ ਸਾਜਨ, ਕਵਲਜੀਤ ਪ੍ਰਿੰਸ ਤੇ ਹਰਜਿੰਦਰ ਰੰਗ, ਜਿਨ੍ਹਾਂ ਦਾ ਨਾਮ ਪੂਰੀ ਦੁਨੀਆ ਵਿੱਚ ਲਿਆ ਜਾਂਦਾ ਹੈ। ਕਲਾ ਦਾ ਆਪਣਾ ਹੀ ਜ਼ੋਰ ਇਹ ਦਿਖਾ ਕੇ ਦਰਸ਼ਕਾਂ ਦਾ ਮਨ ਮੋਹ ਲੈਂਦੇ ਆ। ਉਸ ਮਹਾਨ ਬੱਤੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਰੰਗ ਹਰਜਿੰਦਰ ਜੀ, ਤੁਹਾਡਾ ਸਫਰਾਂ ਦੀ ਦਾਸਤਾਂ ਉੱਤੇ ਸਵਾਗਤ ਹੈ ਜੀ। ਤਾਂ
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਾਂ ਦਰਦੀ ਸਾਹਿਬ ਕਿ ਤੁਸੀਂ ਮੈਨੂੰ ਆਪਣੇ ਇਸ ਚੈਨਲ ਦੇ ਰਾਹੀਂ ਦਰਸ਼ਕਾਂ ਦੇ ਨਾਲ ਰੂਬਰੂ ਕਰਾ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਇਸ ਚੈਨਲ ਨੂੰ ਦੇਖ ਰਹੇ ਜਿੰਨੇ ਵੀ ਦਰਸ਼ਕ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਅਹ, ਹਰਜਿੰਦਰ ਜੀ, ਤੁਸੀਂ ਰੰਗਕਰਮੀ ਅਦਾਕਾਰ ਵੀ ਆ, ਨਾਲ ਇੱਕ ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਇੱਕ ਅਧਿਆਪਕ ਦੀ ਹੈ, ਬੱਚਿਆਂ ਦਾ ਜਿਹੜਾ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਜੀਵਨ ਅਗਲੇ ਅਗਲੇ ਭਵਿੱਖ, ਉਹਨਾਂ ਦਾ ਭਵਿੱਖ ਉਜਾਗਰ ਕਰਨਾ।
ਜੀ। ਹੂੰ। ਹੂੰ।
ਤਾਂ ਇਹਦੇ ਨਾਲ ਨਾਲ ਤੁਸੀਂ ਇੰਨਾ ਕੁਝ ਕਿਵੇਂ ਮੇਨਟੇਨ ਕਰਦੇ ਜੀ?
ਦੇਖੋ ਜੀ, ਟਾਈਮ ਟੇਬਲ ਹੁੰਦਾ ਇਸ ਵਿੱਚ, ਸਮੇਂ ਨੂੰ ਮੈਨੇਜ ਕਰਨਾ ਪੈਂਦਾ ਹੈ।
ਹਾਂਜੀ।
ਹਰ ਮਨੁੱਖ ਜਦੋਂ ਤੁਸੀਂ ਕਿਸੇ ਕੋਲ ਗੱਲ ਕਰੋਗੇ ਤਾਂ ਉਹ ਇਹ ਕਹਿੰਦਾ ਹੁੰਦਾ ਕਿ ਮੇਰੇ ਕੋਲ ਸਮਾਂ ਨਹੀਂ ਹੈਗਾ।
ਹਾਂਜੀ, ਬਿਲਕੁਲ।
ਜਦੋਂ ਕਿ ਕੁਦਰਤ ਨੇ ਸਾਰਿਆਂ ਨੂੰ ਬਰਾਬਰ ਦੇ ਚੌਵੀ ਘੰਟੇ ਦਿੱਤੇ ਤੇ ਤੁਸੀਂ ਉਹਨਾਂ ਚੌਵੀ ਘੰਟਿਆਂ ਨੂੰ ਵਰਤਦੇ ਕਿਵੇਂ ਹੋ, ਇਸ ਗੱਲ ਤੇ ਨਿਰਭਰ ਕਰਦਾ ਹੈ। ਜਿਹੜਾ ਸਮਾਂ ਤੁਹਾਡਾ ਜਿਸ ਲੇਖੇ ਲਾਉਣਾ ਤੁਸੀਂ, ਜੇ ਤੁਸੀਂ ਸਹੀ ਤਰੀਕੇ ਨਾਲ ਉਸ ਲੇਖੇ ਲਾਉਣੇ ਹੋ ਤਾਂ ਤੁਸੀਂ ਆਪਣੇ ਟਾਈਮ ਨੂੰ ਅੱਛੇ ਤਰੀਕੇ ਦੇ ਨਾਲ ਵਰਤ ਸਕਦੇ ਹੋ। ਸੋ ਮੈਂ ਆਪਣੇ ਉਹਨਾਂ ਚੌਵੀ ਘੰਟਿਆਂ ਨੂੰ ਵਰਤਦਾ। ਮੈਂ ਅਧਿਆਪਨ ਦੇ ਖੇਤਰ ਵਿੱਚ ਵੀ ਜਿੰਨਾ ਬਣਦਾ ਯੋਗਦਾਨ ਆਪਣੇ ਵਿਦਿਆਰਥੀਆਂ ਨੂੰ ਪੜ੍ਹਾਉਣਾ ਹੈ, ਰੰਗਮੰਚ ਦੇ ਖੇਤਰ ਵਿੱਚ ਵੀ ਉਹਨਾਂ ਨੂੰ ਪੂਰਾ ਸਮਾਂ ਦਿੰਦਾ ਤੇ ਨਾਲ ਦੀ ਨਾਲ ਫਿਲਮ ਲਾਈਨ ਨੂੰ ਵੀ ਜਿੰਨਾ ਮੇਰੇ ਤੋਂ ਸਮਾਂ ਦਿੱਤਾ ਜਾ ਸਕਦਾ ਮੈਂ ਓਨਾ ਸਮਾਂ ਦਿੰਦਾ ਤੇ ਨਾਲ ਨਾਲ ਆਪਣੇ ਪਰਿਵਾਰ ਨੂੰ, ਆਪਣੀ ਕਬੀਲਦਾਰੀ ਵੀ ਦੇਖਦਾ।
ਇੱਕ ਰੰਗਕਰਮੀ ਦੇ ਤੌਰ ਤੇ ਇਹ ਤੁਸੀਂ ਕਦੋਂ ਸਫ਼ਰ ਸ਼ੁਰੂ ਕੀਤਾ ਸੀ ਆਪਣਾ?
ਮੈਂ ਛੋਟਾ ਸੀਗਾ, ਇਹ ਸ਼ਾਇਦ ਚੁਰਾਨਵੇਂ ਪਚਾਨਵੇਂ ਦੀ ਗੱਲ ਹੈ। ਉਦੋਂ ਮੈਂ ਨੌਵੀਂ ਜਮਾਤ ਪੜ੍ਹਦਾ ਹੁੰਦਾ ਸੀ ਤੇ ਉਦੋਂ ਮੈਂ ਵੱਡੇ ਬਾਈ ਸੈਮੂਅਲ ਜੌਨ ਦਾ ਨਾਂ ਤੁਸੀਂ ਸੁਣਿਆ, ਪੰਜਾਬੀ ਰੰਗਮੰਚ ਦੀ ਬਹੁਤ ਵੱਡੀ ਹਸਤੀ ਹੈ।
ਹਾਂਜੀ।
ਸੋ ਸੈਮੂਅਲ ਜੌਨ ਬਾਈ ਹੋਰਾਂ ਨੂੰ ਦੇਖ ਕੇ ਮੈਂ ਪੰਜਾਬੀ ਰੰਗਮੰਚ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਸੀ ਤੇ ਉਸ ਤੋਂ ਬਾਅਦ ਪਹਿਲਾਂ ਤਾਂ ਛੋਟੇ ਲੈਵਲ ਤੇ ਆਪਣੇ ਸਕੂਲ ਦੇ ਵਿੱਚ ਕਰਦੇ ਰਹੇ ਤੇ ਉਸ ਤੋਂ ਬਾਅਦ ਜਦੋਂ ਮੈਂ ਪਹਿਲਾ ਨਾਟਕ ਕੀਤਾ ਤੇ ਮੈਂ ਪ੍ਰਿੰਸ ਕਮਲਜੀਤ ਹੋਰਾਂ ਨਾਲ ਪਹਿਲਾ ਨਾਟਕ ਕੀਤਾ, ਰੱਬਾ ਰੱਬਾ ਮੀਂਹ ਵਰਸਾ।
ਤੇ ਉਦੋਂ ਮੈਂ ਪਲੱਸ ਵਨ ਚ ਹੋ ਗਿਆ ਸੀ। ਸੋ ਉੱਥੋਂ ਮੇਰਾ ਨਾਟਕ ਦਾ ਸਫ਼ਰ ਆ ਜਿਹੜਾ ਉਹ ਸ਼ੁਰੂ ਹੁੰਦਾ ਹੈ। ਇਹ ਛਿਆਨਵੇਂ ਦੀ ਗੱਲ ਹੈ। ਛਿਆਨਵੇਂ ਦੇ ਵਿੱਚ ਅਸੀਂ ਮਤਲਬ ਰੱਬਾ ਰੱਬਾ ਮੀਂਹ ਵਰਸਾ ਨਾਟਕ ਕੀਤਾ ਤੇ ਉਸ ਤੋਂ ਬਾਅਦ ਮੈਂ ਲਗਾਤਾਰ ਜਿਹੜਾ ਹੈ ਪੰਜਾਬੀ ਰੰਗਮੰਚ ਨਾਲ ਚੌਵੀ ਘੰਟੇ, ਪੂਰਾ ਹਫਤਾ, ਮਹੀਨਾ, ਸਾਲ ਐਂ ਗੁਜ਼ਰਦੇ ਗਏ ਤੇ ਰੰਗਮੰਚ ਨੂੰ ਮੈਂ ਆਪਣੀ ਜਿਹੜਾ ਹੈ ਸਮਾਂ ਦਿੱਤਾ। ਉੱਨੀ ਸੌ ਨੜਿਨਵੇਂ ਦੇ ਵਿੱਚ ਮੈਂ ਬਰਜਿੰਦਰਾ ਕਾਲਜ ਦੇ ਵਿੱਚ ਦਾਖਲ ਹੋ ਗਿਆ ਤੇ ਉੱਥੇ ਮੈਨੂੰ ਕੀਰਤੀ ਕਿਰਪਾਲ ਹੋਰਾਂ ਨਾਲ ਕੰਮ ਕਰਨ ਦਾ ਮੌਕਾ ਮਿਲਾ। ਕੀਰਤੀ ਕਿਰਪਾਲ ਹੋਰੀ ਮੇਰੇ ਉਸਤਾਦ ਨੇ, ਜਿਨ੍ਹਾਂ ਤੋਂ ਮੈਂ ਪੰਜਾਬੀ ਰੰਗਮੰਚ ਦਾ ਊੜਾ ਆੜਾ ਸਿੱਖਿਆ, ਜਿਨ੍ਹਾਂ ਨੇ ਮੈਨੂੰ ਰੰਗਮੰਚ ਦੇ ਉੱਪਰ ਪੈਰ ਧਰਨਾ ਸਿਖਾਇਆ। ਸੋ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਲਗਾਤਾਰ ਮੈਂ ਕੀਰਤੀ ਕਿਰਪਾਲ ਹੋਰਾਂ ਨਾਲ ਐਜ ਏ ਅਦਾਕਾਰ ਕੰਮ ਕੀਤਾ। ਮੇਰਾ ਵੀਹ ਸਾਲਾਂ ਦਾ, ਇੱਕੀ ਸਾਲਾਂ ਦਾ ਸਫ਼ਰ ਆ ਤੇ ਇਸੇ ਦੌਰਾਨ ਉਹਨਾਂ ਨੇ ਮੈਨੂੰ ਬਹੁਤ ਕੁਝ ਸਿਖਾਇਆ।
ਹੁਣ ਤੱਕ ਤੁਸੀਂ ਕਿੰਨੇ ਕੁ ਪਲੇ ਕਰ ਚੁੱਕੇ ਆ ਸਟੇਜਾਂ ਤੇ?
ਮੈਨੂੰ ਲੱਗਦਾ ਸੌ ਕੁ ਨਾਟਕ ਹੋ ਗਿਆ ਹੋਣਾ ਤੇ ਜਿਹਦੀਆਂ ਲਗਭਗ ਤਿੰਨ ਹਜ਼ਾਰ ਪੇਸ਼ਕਾਰੀਆਂ ਹੋਣਗੀਆਂ ਜਿਹੜੀਆਂ ਮੈਂ ਹੁਣ ਤੱਕ ਮੰਚ ਦੇ ਉੱਪਰ ਅਭਿਨੈ ਕਰ ਚੁੱਕਿਆ।
ਤੇ ਤੁਸੀਂ ਆਪਣੇ ਵੀ ਕੋਈ ਨਾਟਕ ਲਿਖੇ ਹੈ ਜਾਂ?
ਨਹੀਂ, ਮੈਂ ਨਾਟਕ ਲਿਖਿਆ ਨਹੀਂ, ਲਿਖਣ ਵਾਲੇ ਪਾਸੇ ਮੇਰਾ ਹੱਥ ਨਹੀਂ। ਐਕਚੁਅਲ ਦੇ ਵਿੱਚ ਮੈਂ ਪਹਿਲਾਂ ਤੋਂ ਜਦੋਂ ਤੋਂ ਨਾਟਕ ਕਰਨ ਲੱਗਿਆ ਨਾ, ਮੈਂ ਉਦੋਂ ਤੋਂ ਹੀ ਐਕਟਰ ਬਣਨਾ ਹੀ ਸੋਚਿਆ ਸੀਗਾ। ਤੇ ਪਤਾ ਨਹੀਂ ਕਿਉਂ ਮੇਰੇ ਮਨ ਦੇ ਵਿੱਚ ਇਹ ਵੀ ਹੁੰਦਾ ਸੀ ਕਿ ਜੇ ਮੈਂ ਫਿਲਮ ਲਾਈਨ ਦੇ ਵਿੱਚ ਵੀ ਜਾਣਾ ਤਾਂ ਉੱਥੇ ਮੈਂ ਜਿਹੜੇ ਨੈਗੇਟਿਵ ਕਰੈਕਟਰ ਹੁੰਦੇ ਆ ਉਹ ਨਿਭਾਉਣ ਦਾ ਮੇਰੇ ਮਨ ਦੇ ਵਿੱਚ ਚਾਅ ਹੁੰਦਾ ਸੀਗਾ। ਸੋ ਮੈਂ ਹਮੇਸ਼ਾ ਮਤਲਬ ਕਿ ਮੈਂ ਐਕਟਰ ਬਣਨਾ ਹੀ ਲੋਚਿਆ। ਉਹ ਤਾਂ ਕੁਦਰਤੀ ਜਦੋਂ ਲੋਕਡਾਊਨ ਲੱਗ ਗਿਆ, ਕੀਰਤੀ ਬਾਈ ਹੋਰੀ ਬਠਿੰਡੇ ਬੈਠੇ ਸੀ, ਉਦੋਂ ਬਾਅਦ ਮੈਨੂੰ ਆਪਣੇ ਆਰਟਿਸਟਾਂ ਲਈ ਇੱਕ ਗਰੁੱਪ ਕ੍ਰੀਏਟ ਕਰਨਾ ਪੈ ਗਿਆ। ਮੈਂ ਨਿਰਦੇਸ਼ਨ ਦੇ ਖੇਤਰ ਵਿੱਚ ਵੀ ਆ ਗਿਆ, ਉਦੋਂ ਬਾਅਦ ਨਾਟਕ ਤਿਆਰ ਕਰਾਉਣੇ ਸ਼ੁਰੂ ਕਰਤੇ। ਨਹੀਂ ਤਾਂ ਕਦੇ ਮੈਂ ਨਿਰਦੇਸ਼ਕ ਬਣਨਾ ਵੀ ਨਹੀਂ ਸੋਚਿਆ ਸੀਗਾ। ਮੈਂ ਇੱਕ ਅਦਾਕਾਰ ਸੀ, ਮੈਨੂੰ ਇਸ ਵੀ ਬੰਦੇ ਨੂੰ ਇੱਕ ਪਾਸੇ ਹੀ ਧਿਆਨ ਦੇਣਾ ਚਾਹੀਦਾ ਤਾਂ ਕਿ ਉਸ ਪਾਸੇ ਬੰਦਾ ਸਹੀ ਤਰੀਕੇ ਨਾਲ ਕਾਮਯਾਬੀ ਕਰ ਸਕੇ।
ਇੱਕ ਤੁਹਾਡੇ ਹੀ ਇਲਾਕੇ ਦੇ ਗੁਰਪ੍ਰੀਤ ਤੋਤੀ ਜੀ ਹੈ, ਉਹਨਾਂ ਦੀਆਂ ਬਹੁਤ ਵਧੀਆ ਚਰਚਿਤ ਫਿਲਮਾਂ, ਅਹ ਹੁਣ ਵੀ ਉਹਨਾਂ ਦੀ ਸੁੱਚਾ ਸਿੰਘ ਸੂਰਮਾ ਬੱਬੂ ਮਾਨ ਜੀ ਨਾਲ ਆ ਰਹੀ ਹੈ, ਉਹਨਾਂ ਨਾਲ ਉਹਨਾਂ ਨੇ ਕਾਫੀ ਰੋਲ ਕੀਤੇ ਆ, ਤੇ ਉਹਨਾਂ ਨਾਲ ਕੰਮ ਕਰਨ ਦਾ ਕਦੇ ਮੌਕਾ ਮਿਲਿਆ?
ਹਾਂ, ਹਾਂ ਹਾਂ, ਕਿਉਂਕਿ ਸਾਡੇ ਸ਼ਹਿਰ ਦੀ ਬੜੀ ਵੱਡੀ ਹਸਤੀ ਹੈ ਗੁਰਮੀਤ ਸਾਜਨ ਜੀ।
ਹਾਂਜੀ।
ਮੈਂ ਬਤੌਰ ਅਦਾਕਾਰ ਗੁਰਮੀਤ ਸਾਜਨ ਹੋਰਾਂ ਜੀ ਨੇ ਵੀ ਕੰਮ ਕੀਤਾ ਹੈ ਤੇ ਗੁਰਪ੍ਰੀਤ ਤੋਤੀ ਵੀ ਗੁਰਮੀਤ ਸਾਜਨ ਦਾ ਅਦਾਕਾਰ ਹੈ, ਮੈਂ ਵੀ ਗੁਰਮੀਤ ਸਾਜਨ ਦਾ ਅਦਾਕਾਰ ਹਾਂ। ਅਸੀਂ ਗੁਰਮੀਤ ਸਾਜਨ ਭਾਜੀ ਨਾਲ ਬੜਾ ਲੰਬਾ ਸਮਾਂ ਕੰਮ ਕੀਤਾ ਹੈ। ਇੱਥੋਂ ਤੱਕ ਕਿ ਜਦੋਂ ਗੁਰਮੀਤ ਸਾਜਨ ਭਾਜੀ ਉਹ ਸੀਰੀਜ਼ ਚਲਾਉਂਦੇ ਹੁੰਦੇ ਸੀ ਕਾਲਾ ਮਾਲਾ ਇੱਕ ਦੋ ਤਿੰਨ ਚਾਰ ਪੰਜ, ਤੇ ਉਦੋਂ ਵੀ ਅਸੀਂ ਮੈਂ ਤੇ ਗੁਰਪ੍ਰੀਤ ਦੋਨੇ ਹੀ ਭਾਜੀ ਜਦੋਂ ਉਹਨਾਂ ਫਿਲਮਾਂ ਦੇ ਵਿੱਚ ਹੁੰਦੇ ਸੀ।
ਹਾਂ
ਗੁਰਪ੍ਰੀਤ ਤੋਤੀ ਸਾਡਾ ਆਪਣਾ ਕੋਟਕਪੂਰੇ ਸ਼ਹਿਰ ਦਾ ਇੱਕ ਬਹੁਤ ਹੀਰਾ ਹੈ ਤੇ ਅਸੀਂ ਇਕੱਠਿਆਂ ਨੇ ਬਹੁਤ ਕੰਮ ਕੀਤਾ।
ਹਾਂਜੀ, ਉਹਨਾਂ ਨੇ ਅਹ, ਪਿੱਛੇ ਜਿਹੇ ਫਿਲਮ ਵੀ ਆਈ ਸੀ ਇੱਕ, ਅਹ, ਬੱਲੇ ਓ ਚਲਾਕ ਸੱਜਣਾ, ਹਾਂਜੀ।
ਹਾਂ,
ਤੇ ਉਸ ਤੋਂ ਬਾਅਦ ਤੁਹਾਡਾ ਕਿਵੇਂ ਫਿਲਮ ਲਾਈਨ ਇਹ ਜੁੜਿਆ, ਕਿ ਤੁਹਾਨੂੰ ਕੌਣ ਫਿਲਮ ਲਾਈਨ ਚ ਲੈ ਕੇ ਆਇਆ ਜੀ ਰੰਗਕਰਮੀ ਦਾ?
ਫਿਲਮ ਲਾਈਨ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਫਿਲਮ ਕਰਨ ਤੋਂ ਪਹਿਲਾਂ ਮੈਂ ਗੁਰਮੀਤ ਸਾਜਨ ਭਾਜੀ ਹੋਰਾਂ ਨਾਲ ਉਹ ਟੈਲੀਫਿਲਮਾਂ ਕੀਤੀਆਂ ਜਿਹੜੀਆਂ ਉਹ ਭਾਜੀ ਨੇ, ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ, ਕਾਲਾ ਮਾਲਾ ਸੀਰੀਜ਼ ਜਿਹੜੀ ਚਲਾਈ ਸੀ, ਉਹਦੇ ਵਿੱਚ ਭਾਜੀ ਨਾਲ ਮੈਂ ਕੰਮ ਕਰਨਾ ਸ਼ੁਰੂ ਕੀਤਾ ਸੀ। ਤੇ ਉਸ ਤੋਂ ਬਾਅਦ ਫਿਰ ਜਦੋਂ ਮੇਰਾ ਵੱਡੇ ਪਰਦੇ ਦੀ ਜੇ ਮੈਂ ਗੱਲ ਕਰਾਂ, ਵੱਡੇ ਪਰਦੇ ਤੇ ਸਭ ਤੋਂ ਪਹਿਲਾਂ ਪਾਲੀ ਭੁਪਿੰਦਰ ਸਿੰਘ ਹੋਰਾਂ ਨੇ ਇੱਕ ਵੈਬ ਸੀਰੀਜ਼ ਕੀਤੀ ਸੀ, ਵੈਬ ਸੀਰੀਜ਼ ਨਹੀਂ, ਮਤਲਬ ਟੀਵੀ ਸੀਰੀਅਲ ਕੀਤਾ ਸੀਗਾ।
ਹਾਂਜੀ।
ਟੀਵੀ ਸੀਰੀਅਲ ਸੀਗਾ ਉਹ, ਯੂਰਪ ਦੇ ਵਿੱਚ ਇੱਕ ਚੈਨਲ ਚੱਲਦਾ ਹੁੰਦਾ ਸੀ, ਚੈਨਲ ਆਫ ਪੰਜਾਬ, ਉਹਦੇ ਲਈ। ਸੋ ਮੈਂ ਉਹਦੇ ਵਿੱਚ ਕੰਮ ਕੀਤਾ ਤੇ ਉਸ ਤੋਂ ਬਾਅਦ ਇੱਕ ਟਾਈਮ ਟੀਵੀ ਐਸ ਤੇ ਸੀਰੀਅਲ ਹੁੰਦਾ ਸੀਗਾ ਤਰਕ ਦੀ ਸਾਨ ਤੇ, ਫਿਰ ਦੂਰਦਰਸ਼ਨ ਤੇ ਵੀ ਇੱਕ ਸੀਰੀਅਲ ਚੱਲਿਆ, ਮੈਂ ਉਹਨਾਂ 'ਚ ਕੰਮ ਕੀਤਾ ਤੇ ਫਿਰ ਹੌਲੀ ਹੌਲੀ ਫੀਚਰ ਫਿਲਮਾਂ ਵਾਲੇ ਪਾਸੇ ਵੀ ਮੇਰਾ ਹੱਥ ਹੋ ਗਿਆ। ਫੀਚਰ ਫਿਲਮਾਂ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਸਟੂਪਿਡ ਸੈਵਨ ਕੀਤੀ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਉਹ ਵੀ ਮੈਨੂੰ ਪਾਲੀ ਭੁਪਿੰਦਰ ਸਿੰਘ ਹੋਰਾਂ ਨੇ ਚਾਂਸ ਦਿੱਤਾ ਸੀ।
ਅੱਛਾ। ਹਾਂਜੀ।
ਭਾਵ ਕਿ ਫਿਲਮ ਲਾਈਨ ਦੇ ਵਿੱਚ ਮੈਨੂੰ ਲਿਆਉਣ ਵਾਲੇ ਗੁਰਮੀਤ ਸਾਜਨ ਜੀ ਤੇ ਪਾਲੀ ਭੁਪਿੰਦਰ ਸਿੰਘ ਹੋਰੀ ਆ। ਪਾਲੀ ਭੁਪਿੰਦਰ ਸਿੰਘ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਆ ਮੇਰੇ ਇਸ ਫਿਲਮ ਖੇਤਰ ਦੇ ਵਿੱਚ, ਜੇ ਮੈਂ ਕਹਾਂ।
ਤੇ ਤੁਸੀਂ ਕਿਸ ਤਰ੍ਹਾਂ ਦੀ ਭੂਮਿਕਾ ਕਰਨਾ ਪਸੰਦ ਕਰਦੇ ਹੋ ਜ਼ਿਆਦਾ ਫਿਲਮਾਂ 'ਚ?
ਮੈਂ ਹੁਣ ਤਾਂ ਇਹ ਵੀ ਜਿਸ ਉਮਰ ਦੇ ਪੜਾਅ ਤੇ ਪਹੁੰਚ ਗਿਆ, ਜਿਸ ਹਿਸਾਬ ਦੇ ਨਾਲ, ਤੇ ਹੁਣ ਤਾਂ ਅਗਲਾ ਕਿਤੇ ਮਾਮਾ ਬਣਾ ਦਿੰਦਾ, ਕਿਤੇ ਚਾਚਾ ਬਣਾ ਦਿੰਦਾ।
ਹਾਂਜੀ।
ਜਿਵੇਂ ਹੁਣੇ ਹੁਣੇ ਫਿਲਮ ਆਈ ਸੀਗੀ ਗੁਰਨਾਮ ਭੁੱਲਰ ਹੋਰਾਂ ਦੀ ਰੋਜ਼ ਰੋਜੀ ਤੇ ਗੁਲਾਬ, ਮੈਂ ਉਹਦੇ ਵਿੱਚ ਗੁਰਨਾਮ ਭੁੱਲਰ ਜੀ ਹੋਰਾਂ ਦਾ ਮਾਮੇ ਦਾ ਰੋਲ ਕੀਤਾ ਸੀ।
ਹਾਂਜੀ।
ਤੇ ਹੁਣ ਤਾਂ ਇਹ ਹੁੰਦਾ ਕਿ ਅਦਾਕਾਰ ਹੈ, ਕੋਈ ਵੀ ਕਰੈਕਟਰ ਮਿਲਦਾ ਤਾਂ ਉਹ ਕਰਨਾ ਹੀ ਹੁੰਦਾ, ਉਹਦੇ ਵਿੱਚ ਰਚ ਕੇ ਕਰਨਾ ਹੁੰਦਾ। ਸੋ ਹੁਣ ਤਾਂ ਜਿਹੜਾ ਵੀ ਕੰਮ ਮਿਲ ਜੇ ਉਹ ਕਰੀਦਾ। ਇੱਕ ਫਿਲਮ ਪਤੰਗ ਆਉਣ ਵਾਲੀ ਹੈ ਜਿਹਦੇ ਪ੍ਰਿੰਸ ਕਮਲਜੀਤ ਸਿੰਘ ਹੀਰੋ ਆ, ਉਹਦੇ 'ਚ ਮੈਂ ਇੱਕ ਐਮਐਲਏ ਦੇ ਪੀਏ ਦਾ ਰੋਲ ਕੀਤਾ। ਪਿੱਛੇ ਜੇ ਇੱਕ ਮੈਡਲ ਫਿਲਮ ਆਈ ਸੀਗੀ ਜੈ ਰੰਧਾਵਾ ਦੀ, ਉਹਦੇ ਵਿੱਚ ਮੈਂ ਇੱਕ ਪੱਤਰਕਾਰ ਦਾ ਰੋਲ ਕੀਤਾ ਸੀਗਾ। ਤੇ ਹੁਣ ਇੱਕ ਫਿਲਮ ਹੋਰ ਜੈ ਰੰਧਾਵਾ ਦੀ ਸ਼ੂਟ ਹੋਣ ਲੱਗੀ ਹੈ ਤੇ ਉਹਦੇ ਵਿੱਚ ਵੀ ਮੈਂ ਇੱਕ ਐਮਐਲਏ ਦੇ ਪੀਏ ਦਾ ਹੀ ਰੋਲ ਕਰ ਰਿਹਾ। ਮਤਲਬ ਹੁਣ ਇਹ ਆਪਦੀ ਚੁਆਇਸ ਤੇ ਨਹੀਂ ਨਿਰਭਰ ਕਰਦਾ, ਇਹ ਹੁਣ ਕੰਮ ਦੇਣ ਵਾਲੇ ਦੀ ਚੁਆਇਸ ਤੇ ਨਿਰਭਰ ਕਰਦਾ ਕਿ ਸਾਨੂੰ ਦੇਖ ਕੇ ਸਾਨੂੰ ਕਿਹੋ ਜਿਹਾ ਕੰਮ ਦਿੰਦਾ।
ਇੱਕ ਇਹ ਵੀ ਸੁਣਨ ਚ ਆਇਆ ਤੁਹਾਡਾ ਬੱਚਾ ਵੀ, ਉਹ ਵੀ ਅਦਾਕਾਰੀ ਦੇ ਖੇਤਰ ਵਿੱਚ ਪੈਰ ਰੱਖ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂ, ਮੇਰਾ ਬੇਟਾ ਹੈ ਛੋਟਾ ਅਗਮਜੋਤ ਸਿੰਘ, ਤੇ ਉਹਨੂੰ ਸ਼ੌਂਕ ਹੈ, ਉਹ ਥੋੜਾ ਜਿਹਾ ਕਲਾਕਾਰੀ ਵਾਲੇ ਪਾਸੇ ਆ ਰਿਹਾ ਹੈ। ਉਹਨੂੰ ਲੈ ਕੇ ਮੈਂ ਦੋ ਤਿੰਨ ਸ਼ਾਰਟ ਫਿਲਮਾਂ ਕੀਤੀਆਂ, ਕੁਝ ਐਡ ਫਿਲਮਾਂ ਵੀ ਕੀਤੀਆਂ। ਹਜੇ ਉਹਨੂੰ ਕੋਈ ਵੱਡੇ ਪਰਦੇ ਤੇ ਨਹੀਂ ਮੌਕਾ ਮਿਲਿਆ ਕਿਉਂਕਿ ਅਸੀਂ ਹਜੇ ਤੱਕ ਕੋਸ਼ਿਸ਼ ਹੀ ਨਹੀਂ ਕੀਤੀ, ਕਿਉਂਕਿ ਉਹਦਾ ਪੜ੍ਹਾਈ ਦਾ ਹੈਗਾ, ਸਾਨੂੰ ਇਹ ਵੀ ਪੜ੍ਹ ਵੀ ਜਾਵੇ ਉਹ ਨਾਲ ਨਾਲ, ਤੇ ਉਹਦਾ ਹੈ ਰੁਝਾਨ ਇਸ ਪਾਸੇ, ਹੌਲੀ ਹੌਲੀ ਉਹਨੂੰ ਵੀ ਕੱਢ ਲਾਂਗੇ ਇਸ ਪਾਸੇ।
ਤੇ ਤੁਸੀਂ ਤੇ ਅਧਿਆਪਨ ਖੇਤਰ ਵਿੱਚ ਤੁਹਾਨੂੰ ਬਹੁਤ ਸਾਰੇ ਅਵਾਰਡ ਵੀ ਮਿਲੇ ਹੋਏ ਹੈ।
ਹੂੰ
ਤੁਸੀਂ ਆਪਣੇ ਹੁਣ ਤੱਕ ਜਿੰਨੇ ਕਿੰਨੇ ਕੁ ਅਵਾਰਡ ਮਿਲੇ ਉਹਨਾਂ ਬਾਰੇ ਜ਼ਿਕਰ ਕਰੋ ਦੱਸ ਦਿਓ।
ਮੈਂ ਅਧਿਆਪਨ ਦੇ ਖੇਤਰ ਵਿੱਚ, ਕਿਉਂਕਿ ਮੈਂ ਪੰਜਾਬੀ ਵਿਸ਼ੇ ਦਾ ਅਧਿਆਪਕ ਹੈ, ਤੇ ਮੈਂ ਉੱਥੇ ਸਟੇਟ ਦੇ ਵਿੱਚ ਚਾਰ ਪੰਜ ਸਾਲ ਪੰਜਾਬੀ ਵਿਸ਼ੇ ਦੇ ਬਤੌਰ ਐਸ ਆਰ ਪੀ ਕੰਮ ਕੀਤਾ। ਫਿਰ ਉਸ ਤੋਂ ਬਾਅਦ ਸਾਡੀ ਸਟੇਟ ਨੇ, ਪੰਜਾਬ ਸਰਕਾਰ ਨੇ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਸੀਗਾ ਮੋਰਲ ਸਾਇੰਸ ਦੇ ਉੱਪਰ, welcome life. ਉਹਦੇ ਵੀ ਮੈਂ ਸਟੇਟ ਕੋਆਰਡੀਨੇਟਰ ਦੇ ਤੌਰ ਤੇ ਤਿੰਨ ਚਾਰ ਸਾਲ ਕੰਮ ਕੀਤਾ। ਫਿਰ ਇੱਕ ਜੈਂਡਰ ਡਿਸਕ੍ਰਿਮੀਨੇਸ਼ਨ ਤੇ ਇੱਕ ਪ੍ਰੋਜੈਕਟ ਸ਼ੁਰੂ ਹੋਇਆ ਚਾਨਣ ਰਿਸ਼ਮਾ, ਉਹਦੇ ਵੀ ਮੈਂ ਸਟੇਟ ਪ੍ਰੋਜੈਕਟ ਤੋਂ ਕੋਆਰਡੀਨੇਟਰ ਦੇ ਤੌਰ ਤੇ ਕੰਮ ਕੀਤਾ। ਸੋ ਮੈਨੂੰ ਮਤਲਬ ਕਿ ਡਿਪਾਰਟਮੈਂਟ ਨੇ ਜਿੰਨੀ ਕੁ ਮੇਰੀ ਬਣਦੀ ਵੀ ਨਹੀਂ ਸੀ ਓਡੀ ਵੱਡੀ ਥਾਂ ਬਖਸ਼ੀ ਤੇ ਕੰਮ ਕਰਨ ਕਰਕੇ ਚੰਗੇ ਮਾਨ ਸਨਮਾਨ ਵੀ ਮਿਲੇ। ਸੋ ਉਹਦੇ ਲਈ ਮੈਂ ਸਾਡੇ ਵਿਭਾਗ ਦਾ ਵੀ ਧੰਨਵਾਦੀ ਕਰਦਾ ਜਿਨ੍ਹਾਂ ਨੇ ਮੇਰੇ ਚੋਂ ਕੁਝ ਦੇਖਿਆ, ਮੈਨੂੰ ਕੰਮ ਕਰਨ ਦਾ ਵੀ ਮੌਕਾ ਦਿੱਤਾ ਸਟੇਟ ਲੀਡਰ ਦੇ ਤੌਰ ਤੇ, ਤੇ ਮਾਣ ਸਨਮਾਨ ਵੀ ਦਿੱਤੇ। ਸੋ ਮਾਣ ਸਨਮਾਨ ਬਹੁਤ ਨੇ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸਾਰੇ ਸਰਟੀਫਿਕੇਟ, ਬਹੁਤ ਸਾਰੀਆਂ ਸ਼ੀਲਡਾਂ, ਬਹੁਤ ਕੁਝ ਪ੍ਰਾਪਤ ਹੋਇਆ। ਸੋ ਸਾਰਾ ਕੁਝ ਮਿਹਨਤ ਨਾਲ ਹੈ। ਮੈਂ ਇਹੀ ਸਮਝਦਾ ਹੁੰਦਾ ਕਿ ਮਿਹਨਤ ਦਾ ਕੋਈ ਸ਼ਾਰਟਕਟ, ਕਾਮਯਾਬੀ ਦਾ ਕੋਈ ਸ਼ਾਰਟਕਟ ਨਹੀਂ, ਮਿਹਨਤ ਤੋਂ ਇਲਾਵਾ ਹੋਰ ਤੁਹਾਨੂੰ ਪ੍ਰਾਪਤ ਨਹੀਂ ਹੋ ਸਕਦਾ ਕੁਝ।
ਤੇ ਤੁਸੀਂ ਆਪਣੇ ਆਉਣ ਵਾਲੇ ਕੋਈ ਪ੍ਰੋਜੈਕਟਾਂ ਬਾਰੇ ਦਰਸ਼ਕਾਂ ਨੂੰ ਦੱਸੋਗੇ?
ਜੇ ਤਾਂ ਮੈਂ ਫਿਲਮ ਖੇਤਰ ਦੀ ਗੱਲ ਕਰਦਾ ਤਾਂ ਇੱਕ ਤਾਂ ਮੇਰੀ ਫਿਲਮ ਹੈ ਪਤੰਗ। ਪਤੰਗ ਦੇ ਵਿੱਚ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਸਾਡੇ ਕੋਟਕਪੂਰੇ ਸ਼ਹਿਰ ਦੇ ਬਹੁਤ ਪਿਆਰੇ ਆਰਟਿਸਟ ਪ੍ਰਿੰਸ ਕਮਲਜੀਤ ਸਿੰਘ ਹੀਰੋ ਆ, ਤੇ ਉਹਦੇ ਵਿੱਚ ਮੈਂ ਇੱਕ ਐਮਐਲਏ ਦੇ ਪੀਏ ਦਾ ਰੋਲ ਕੀਤਾ ਵਾ। ਇੱਕ ਫਿਲਮ ਹੈਗੀ ਹੈ ਗੁਰਮੁਖ, ਇਹ ਡਾਕਟਰ ਪਾਲੀ ਭੁਪਿੰਦਰ ਸਿੰਘ ਉਹਨਾਂ ਨੇ ਲਿਖੀ ਹੈ ਤੇ ਉਹਨਾਂ ਨੇ ਡਾਇਰੈਕਟ ਕੀਤੀ ਹੈ। ਮੈਂ ਉਹਦੇ ਵਿੱਚ ਵੀ ਮੇਰਾ ਕਰੈਕਟਰ ਹੈਗਾ। ਇਹ ਸ਼ਾਇਦ ਸਿਨੇਮੇ 'ਚ ਰਿਲੀਜ਼ ਹੋਊਗੀ ਤੇ ਨਾਲ ਦੀ ਨਾਲ ਜਿਹੜੀ ਸਾਗਾ ਕੰਪਨੀ ਵਾਲਿਆਂ ਨੇ ਕੇਬਲ ਵਨ ਇੱਕ O T T ਪਲੇਟਫਾਰਮ ਸ਼ੁਰੂ ਕੀਤਾ, ਉਹਦੇ ਤੇ ਰਿਲੀਜ਼ ਹੋਏਗੀ।
ਹਾਂਜੀ।
ਇਸ ਤੋਂ ਇਲਾਵਾ ਮੇਰਾ ਇੱਕ ਹੋਰ ਬਹੁਤ ਵੱਡਾ ਡ੍ਰੀਮ ਪ੍ਰੋਜੈਕਟ ਹੈ ਜਿਹੜਾ ਅਕਤੂਬਰ ਨਵੰਬਰ ਦੇ ਵਿੱਚ ਆਉਣ ਵਾਲਾ ਹੈ। ਉਹ ਵੈਬ ਸੀਰੀਜ਼ ਹੈ ਜਿਹਦਾ ਨਾਮ ਖੜਪੰਚ। ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਇੱਕ ਵੈਬ ਸੀਰੀਜ਼ ਆਈ ਸੀ ਜਿਹੜੀ ਬਹੁਤ ਫੇਮਸ ਹੋਈ, ਯਾਰ ਜਿਗਰੀ ਕਸੂਤੀ ਡਿਗਰੀ।
ਹਾਂਜੀ।
ਮੈਂ ਉਹਦੇ ਵਿੱਚ ਵੀ ਛੋਟਾ ਜਿਹਾ ਛੋਟੀ ਜਿਹੀ ਭੂਮਿਕਾ ਨਿਭਾਈ ਸੀਗੀ। ਤੇ ਉਸੇ ਟੀਮ ਵੱਲੋਂ, ਭਾਵ ਕਿ ਟਰੋਲ ਪੰਜਾਬੀ ਵੱਲੋਂ ਹੁਣ ਇੱਕ ਤੀਜੀ ਵੈਬ ਸੀਰੀਜ਼, ਪਹਿਲਾਂ ਸੀਗੀ ਉਹਨਾਂ ਦੀ ਯਾਰ ਜਿਗਰੀ ਕਸੂਤੀ ਡਿਗਰੀ, ਉਸ ਤੋਂ ਬਾਅਦ ਸੀਗੀ ਯਾਰ ਚੱਲੇ ਬਾਹਰ, ਤੇ ਹੁਣ ਉਹਨਾਂ ਦੀ ਤੀਜੀ ਵੈਬ ਸੀਰੀਜ਼ ਹੈ ਖੜਪੰਚ।
ਹਾਂਜੀ।
ਤੇ ਖੜਪੰਚ ਦੇ ਵਿੱਚ ਜਿਹੜੇ ਮੇਨ ਕਰੈਕਟਰ ਨੇ, ਮੇਨ ਪਾਤਰ ਨੇ, ਉਹਨਾਂ ਦੇ ਵਿੱਚ ਹੀ ਮੈਂ ਇੱਕ ਮੁੱਖ ਪਾਤਰ ਦਾ, ਭਾਵ ਕਿ ਸਰਪੰਚ ਦਾ ਰੋਲ ਅਦਾ ਕੀਤਾ। ਸੋ ਅਕਤੂਬਰ ਨਵੰਬਰ ਦੇ ਵਿੱਚ ਰਿਲੀਜ਼ ਹੋਊਗੀ ਤੇ ਉਹ ਮੇਰਾ ਡ੍ਰੀਮ ਪ੍ਰੋਜੈਕਟ ਹੈ। ਮੈਨੂੰ ਲੱਗਦਾ ਕਿ ਉਹਦੇ ਤੋਂ ਬਾਅਦ ਮੇਰੇ ਦਿਨ ਫਿਰ ਜਾਣਗੇ।
ਤੇ ਤੁਹਾਨੂੰ ਇਸ ਪੰਜਾਬੀ ਫਿਲਮ ਇੰਡਸਟਰੀ ਚੋਂ ਕਿਹੜੇ ਕਿਹੜੇ ਡਾਇਰੈਕਟਰ ਵਧੀਆ ਲੱਗਦੇ ਆ, ਜਿਹੜੇ ਤੁਹਾਨੂੰ ਰੋਲ ਵਧੀਆ ਦਿੰਦੇ ਹਨ?
ਡਾਇਰੈਕਟਰ ਤਾਂ ਸਾਰੇ ਹੀ ਵਧੀਆ ਹੈ ਇੱਥੇ, ਜੇ ਮੈਂ ਕੋਈ ਦੋ ਚਾਰਾਂ ਦੇ ਨਾਂ ਗਿਣ ਦੂੰਗਾ ਫਿਰ ਜਿਹੜੇ ਬਾਕੀ ਦਸ ਉਹਨਾਂ ਨੇ ਮੈਨੂੰ ਕੰਮ ਨਹੀਂ ਦੇਣਾ।
ਹਾਂਜੀ। ਹਾਂਜੀ।
ਇਸ ਕਰਕੇ ਮੇਰੇ ਲਈ ਸਾਰੇ ਡਾਇਰੈਕਟਰ ਵਧੀਆ, ਜਿਹੜੇ ਮੈਨੂੰ ਆਪਦੀ ਫਿਲਮ 'ਚ ਕੰਮ ਦੇਣਗੇ ਮੇਰੇ ਲਈ ਉਹ ਵਧੀਆ ਹੀ ਆ।
ਹਾਂਜੀ।
ਕੋਈ ਵੀ ਮਾੜਾ ਨਹੀਂ ਹੁੰਦਾ, ਸਾਰੇ ਆਪਣੀ ਆਪਣੀ ਥਾਂ ਤੇ ਵਧੀਆ, ਸਾਰੇ ਐਕਟਰ ਵਧੀਆ, ਸਾਰੇ ਡਾਇਰੈਕਟਰ ਵਧੀਆ। ਜਿੰਨੀ ਕਿਸੇ ਦੀ ਸਮਰੱਥ ਹੈ, ਜਿੰਨੀ ਕਪੈਸਿਟੀ ਆ, ਉਹਦੇ ਅਨੁਸਾਰ ਬੰਦਾ ਹਰੇਕ ਆਪਦਾ ਪੂਰਾ ਜ਼ੋਰ ਲਾ ਕੇ ਕੰਮ ਕਰਦਾ।
ਚਲੋ, ਸਾਡੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਕੋਈ ਐਡੀ ਵੱਡੀ ਹਸਤੀ ਨਹੀਂ ਹੈਗਾ ਕਿ ਮੈਂ ਕਿਸੇ ਨੂੰ ਕੋਈ ਸੰਦੇਸ਼ ਦੇ ਸਕਾਂ, ਲੇਕਿਨ ਫਿਰ ਵੀ ਮੈਂ ਇਹ ਕਹਾਂਗਾ ਕਿ ਬਾਬੇ ਨਾਨਕ ਨੇ ਕਿਰਤ ਦਾ ਸੁਨੇਹਾ ਦਿੱਤਾ ਹੈ। ਸੋ ਸਾਰੇ ਜਿਸ ਵੀ ਕਿੱਤੇ ਨਾਲ, ਜਿਸ ਖੇਤਰ ਨਾਲ ਜੁੜੇ ਹੋਏ ਹੋ, ਮਿਹਨਤ ਕਰਦੇ ਰਹੋ, ਕਿਰਤ ਕਰਦੇ ਰਹੋ ਤੇ ਕਾਮਯਾਬੀ ਦਾ ਕੋਈ ਸ਼ਾਰਟਕਟ ਨਹੀਂ ਹੁੰਦਾ ਕਿਰਤ ਤੋਂ ਇਲਾਵਾ। ਸੋ ਕਿਰਤ ਹੀ ਹੁੰਦੀ ਹੈ, ਚਾਹੇ ਤੁਸੀਂ ਕਿਸੇ ਵੀ ਖੇਤਰ ਵਿੱਚ ਹੋ, ਚਾਹੇ ਮੈਂ ਅਧਿਆਪਨ ਦੇ ਖੇਤਰ ਵਿੱਚ ਆ, ਚਾਹੇ ਮੈਂ ਰੰਗਮੰਚ ਦੇ ਖੇਤਰ ਵਿੱਚ ਹੈ।
ਹਾਂਜੀ। ਹਾਂਜੀ।
ਤੇ ਜਿਹੜਾ ਕਿਰਤ ਕਰਨ ਤੋਂ ਬਾਅਦ ਸਬਰ ਦਾ ਮਿਲਿਆ ਹੋਇਆ ਫਲ ਉਹ ਬਹੁਤ ਮਿੱਠਾ ਹੁੰਦਾ। ਬਸ ਮੈਂ ਇਹੀ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ ਕਿ ਕਿਰਤ ਕਰਦੇ ਰਹੋ, ਲਗਨ ਨਾਲ ਕੰਮ ਕਰਦੇ ਰਹੋ, ਤੁਹਾਨੂੰ ਫਲ ਮਿਲੇਗਾ।
ਧੰਨਵਾਦ।
Thank you, ਬਹੁਤ ਬਹੁਤ ਧੰਨਵਾਦ। ਠੀਕ ਹੈ।
ਦੋਸਤੋ, ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਨਵੇਂ ਅਦਾਕਾਰ, ਰੰਗਕਰਮੀ, ਲੋਕ ਗਾਇਕ ਨਾਲ। ਤਾਂ ਬਣੇ ਰਹੋ ਸਫਰਾਂ ਦੀ ਦਾਸਤਾਨ ਤੇ। ਮੈਂ ਤੁਹਾਡਾ ਆਪਣਾ ਸ਼ਿਵਨਾਥ ਦਰਦੀ।